ਸਭ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਕਿ ਜਿੰਨੇ ਲੋਕ ਇਸ ਹਾਲ ਦੇ ਵਿੱਚ ਬੈਠੇ ਨੇ, ਇਸ ਵਿਸ਼ੇ ਬਾਰੇ ਮੇਰੀ ਜਾਣਕਾਰੀ ਉਹਨਾਂ ਸਾਰਿਆਂ ਤੋਂ ਘੱਟ ਹੈ, ਕਿਉਂਕਿ ਮੈਂ ਸਾਇੰਸ ਦਾ ਵਿਦਿਆਰਥੀ ਰਿਹਾ, ਸਾਇੰਸ ਪੜ੍ਹੀ ਹੈ, ਸਾਇੰਸ ਪੜ੍ਹਾਈ ਹੈ, ਪਰੰਤੂ ਇੱਥੇ ਮੇਰੇ ਆਉਣ ਦਾ ਕਾਰਨ ਇੱਕੋ ਇੱਕ ਹੈ ਕਿ ਡਾਕਟਰ ਹਰਜੋਤ ਮੇਰਾ ਬਹੁਤ ਪਿਆਰਾ ਮਿੱਤਰ ਹੈ। ਉਹਨਾਂ ਨੇ ਕਿਹਾ ਕਿ ਤੁਸੀਂ ਆਓ ਤੇ ਮੈਂ ਨਾ ਨਹੀਂ ਕਹਿ ਸਕਿਆ, ਪਰ ਮੈਂ ਧੰਨਵਾਦੀ ਹਾਂ ਸਾਰਿਆਂ ਦਾ ਕਿ ਉਹਨਾਂ ਦੇ ਇਸ ਸੱਦੇ ਨਾਲ ਆਪ ਸਾਰਿਆਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ, ਖਾਸ ਤੌਰ ਤੇ ਭਾਈ ਸਾਹਿਬ ਭਾਈ ਅਸ਼ੋਕ ਸਿੰਘ ਬਾਗੜੀਆਂ ਦਾ, ਜੋ ਕਿ ਸਾਡੀ ਕੌਮ ਦੀ ਇੱਕ ਮਸ਼ਹੂਰ ਸ਼ਖਸੀਅਤ ਨੇ। ਬਹੁਤ ਵੱਡਾ ਰੋਲ ਹੈ ਇਹਨਾਂ ਦਾ ਕੌਮ ਨੂੰ ਸੇਧ ਦੇਣ ਦੇ ਵਿੱਚ। ਜਿਵੇਂ ਕਿ ਸਵੇਰ ਤੋਂ ਗੱਲ ਹੋ ਰਹੀ ਹੈ ਤੇ ਇੱਕ ਵਕਤਾ ਨੇ ਹੁਣ ਵੀ ਗੱਲ ਕੀਤੀ ਸੀ ਕਿ seva ਨੂੰ ਅੰਗਰੇਜ਼ੀ ਵਿੱਚ ਸਰਵਿਸ ਕਹਿੰਦੇ ਨੇ। ਮੇਰਾ ਇਹਦੇ ਤੋਂ ਥੋੜ੍ਹਾ ਜਿਹਾ ਵੱਖਰਾ ਹੈ ਕਿ ਉਸ seva ਨੂੰ ਸਰਵਿਸ ਕਿਹਾ ਜਾਂਦਾ ਹੈ ਜਿਹਨੂੰ ਅਸੀਂ ਸਰਕਾਰੀ seva ਕਹਿੰਦੇ ਹਾਂ, ਜਾਂ ਜੋ ਰਾਜਨੀਤਿਕ ਨੇਤਾ ਜਿਹੜੀ seva ਕਰਦੇ ਉਹ seva ਸਰਵਿਸ ਹੋ ਸਕਦੀ ਹੈ। ਜੋ ਸਿੱਖ ਸਿਧਾਂਤਾਂ ਦੇ ਅਨੁਸਾਰ seva ਹੈ, ਉਹਦਾ ਜੇ ਅੰਗਰੇਜ਼ੀ ਵਿੱਚ ਉਲੱਥਾ ਕਰਨਾ ਹੋਵੇ ਤਾਂ ਉਹ ਹੁੰਦਾ ਸੈਲਫਲੈਸ ਸਰਵਿਸ। seva ਸਰਵਿਸ ਨਹੀਂ ਹੈ, seva ਸੈਲਫਲੈਸ ਸਰਵਿਸ ਹੈ, ਜਿਹਨੂੰ ਅਸੀਂ ਟਰਾਂਸਲੇਸ਼ਨ ਕਰਕੇ ਕਹਿ ਸਕਦੇ ਹਾਂ। ਜਦੋਂ ਮੈਨੂੰ ਇਹਨਾਂ ਨੇ ਕਿਹਾ ਕਿ ਤੁਸੀਂ ਆਇਓ, ਮੈਨੂੰ ਲੱਗਿਆ ਕਿ ਆਪਾਂ ਸਾਰੇ ਸਮਝਦੇ ਹਾਂ seva ਕੀ ਹੁੰਦੀ ਹੈ। ਅੱਜ ਕੱਲ੍ਹ ਖਾਸ ਤੌਰ 'ਤੇ ਕਈ ਵਾਰ ਮੈਂ ਇੱਕ ਦੋ ਵਾਰ ਮੈਨੂੰ ਚੰਗਾ ਵੀ ਨਹੀਂ ਲੱਗਦਾ ਕਿ ਖਾਸ ਤੌਰ 'ਤੇ ਜਦੋਂ ਕੋਈ ਸਾਡਾ ਪ੍ਰਕਾਸ਼ ਦਿਵਸ ਕੋਈ ਇਸ ਤਰ੍ਹਾਂ ਦੇ ਹੁੰਦਾ, ਖਾਸ ਤੌਰ 'ਤੇ ਸਾਹਿਬਜ਼ਾਦਿਆਂ ਦਾ ਜਦੋਂ ਦਿਵਸ ਹੁੰਦੇ ਨੇ ਤਾਂ ਰੋਡਸ ਦੇ ਉੱਤੇ ਹਰ ਪਿੰਡ ਦੇ ਮੂਹਰੇ ਲੰਗਰ ਲਾ ਕੇ seva ਕੀਤੀ ਜਾਂਦੀ ਹੈ, ਰੱਜਿਆਂ ਨੂੰ ਖਵਾਇਆ ਜਾਂਦਾ ਹੈ, ਜ਼ਬਰਦਸਤੀ ਖਵਾਇਆ ਜਾਂਦਾ, ਜਿਹਨੇ ਨਹੀਂ ਖਾਣਾ ਹੋਵੇ ਉਹਨੂੰ ਵੀ ਖਵਾਇਆ ਜਾਂਦਾ। ਸੋ ਉਸ ਐਂਗਲ ਤੋਂ ਜਦੋਂ ਮੈਂ ਮੈਨੂੰ ਲੱਗਿਆ ਕਿ seva ਹੋਣਾ ਕੀ ਚਾਹੀਦਾ ਹੈ, ਤਾਂ ਮੈਨੂੰ ਸਭ ਤੋਂ ਵਧੀਆ ਜੋ ਡੈਫੀਨੇਸ਼ਨ seva ਦੀ ਮਿਲੀ ਉਹ ਗਿਆਨੀ ਮਨੀ ਸਿੰਘ ਗਿਆਨੀ ਮਨੀ ਸਿੰਘ ਵੀਹਵੀਂ ਸਦੀ ਦੇ ਬਹੁਤ ਮਸ਼ਹੂਰ ਵਿਦਵਾਨ ਹੋਏ ਨੇ, ਸਿੱਖ ਵਿਦਵਾਨ। ਉਹਨਾਂ ਦੀ ਜਿਹੜੀ ਵਿਆਖਿਆ ਹੈ seva ਦੀ, ਉਹ ਮੈਨੂੰ ਚੰਗੀ ਲੱਗੀ। ਉਹ ਕਹਿੰਦੇ ਨੇ ਕਿ ਕਿਸੇ ਦੁਖੀ ਦਾ ਦੁੱਖ ਨਿਵਾਰਨ ਲਈ, ਭੁੱਖੇ ਨੂੰ ਭੋਜਨ ਛਕਾਉਣ ਲਈ, ਥੱਕੇ ਨੂੰ ਆਰਾਮ ਦੇਣ ਲਈ, ਕਿਸੇ ਬਿਮਾਰ ਦਾ ਇਲਾਜ ਕਰਾਉਣ ਲਈ, ਕਿਸੇ ਗਰੀਬ ਦੀ ਸਹਾਇਤਾ ਕਰਨ ਲਈ ਕੀਤੇ ਗਏ ਕੰਮ ਜਾਂ ਦਾਨ ਨੂੰ seva ਕਹਿੰਦੇ ਨੇ। ਪਰ ਇਹ seva ਤਾਂ ਬਣਦੀ ਹੈ ਜੇ ਉਹ ਨਿਸ਼ਕਾਮ ਹੋਵੇ, ਸਮਾਨਤਾ ਹੋਵੇ, ਜਿਹਨੂੰ ਜਿਹਨੂੰ ਤੁਸੀਂ ਜਿਨ੍ਹਾਂ ਨੂੰ ਤੁਸੀਂ ਕੁਝ ਖਵਾ ਪਿਆ ਰਹੇ ਹੋ ਉਹਨਾਂ ਵਿੱਚ ਕੋਈ ਡਿਫਰੈਂਸੀਏਸ਼ਨ ਤੁਸੀਂ ਨਾ ਕਰੋ, ਸਵੈਛਾ ਨਾਲ ਕੀਤੀ ਜਾਵੇ ਤੇ ਖਾਸ ਤੌਰ ਤੇ ਨਿਰੰਤਰ ਚੱਲੇ। ਇਹ ਜਿਹੜੀ ਮੈਂ ਉਦਾਹਰਨ ਪਹਿਲਾਂ ਦਿੱਤੀ ਸੀ ਕਿ ਸੜਕਾਂ ਦੇ ਉੱਤੇ ਲੰਗਰ ਲਾ ਕੇ ਜੋ ਅਸੀਂ ਸੇਵਾ ਕਰਦੇ ਹਾਂ, ਨਿਰੰਤਰ ਨਹੀਂ ਆ। ਜੇ ਉਹਨੂੰ ਅਸੀਂ ਕਿਸੇ ਪਲਾਨ ਤਰੀਕੇ ਨਾਲ ਚਲਾਈਏ ਕਿ ਅਸੀਂ ਦੋ ਪਿੰਡ ਇੱਕ ਦਿਨ ਕਰਨਗੇ, ਅਗਲੇ ਦੋ ਪਿੰਡ ਅਗਲੇ ਦਿਨ ਕਰਨਗੇ, ਤਾਂ ਜਿਹਨਾਂ ਨੂੰ ਵੀ ਲੋੜ ਹੈ, ਭੁੱਖੇ ਹੈ, ਉਹਨਾਂ ਨੂੰ ਅਸੀਂ ਸਾਰਾ ਸਾਲ ਉਹਨਾਂ ਦੀ ਸੇਵਾ ਕਰ ਸਕਦੇ ਹਾਂ। ਗੁਰਸਿੱਖੀ ਵਿੱਚ ਸੇਵਾ ਤੇ ਭਗਤੀ ਇਹ ਨਾਲ ਨਾਲ ਚੱਲਦੇ ਨੇ, ਕਿਉਂਕਿ ਮੇਰਾ ਗਿਆਨ ਇਸ ਵਿਸ਼ੇ ਬਾਰੇ ਬਹੁਤ ਥੋੜ੍ਹਾ ਹੈ। ਮੈਂ ਗੁਰਬਾਣੀ ਦੀ ਓਟ ਲੈ ਕੇ ਆਪਣੇ ਵਿਚਾਰ ਦੋ ਚਾਰ ਮਿੰਟ ਲਈ ਤੁਹਾਡੇ ਨਾਲ ਸਾਂਝੇ ਕਰਨੇ ਕਿ ਭਗਤੀ ਤੇ ਸੇਵਾ ਗੁਰਸਿੱਖੀ ਦੇ ਵਿੱਚ ਇਕੱਠੇ ਚੱਲਦੇ ਨੇ। ਗੁਰੂ ਅਮਰਦਾਸ ਜੀ ਦਾ ਹੁਕਮ ਹੈ, ਸੇਵਾ ਸੁਰਤ ਸ਼ਬਦ ਚਿਤ ਲਾਏ। ਸੋ ਸੇਵਾ ਅਤੇ ਸ਼ਬਦ ਦੋਨੋਂ ਨਾਲ ਨਾਲ ਚੱਲਣੇ ਚਾਹੀਦੇ ਨੇ, ਤਾਂ ਹੀ ਉਹਨੂੰ ਅਸੀਂ ਸੇਵਾ ਮੰਨਦੇ ਹਾਂ। ਜਾਂ ਫਿਰ ਗੁਰੂ ਅਰਜਨ ਦੇਵ ਜੀ ਦਾ ਕਥਨ ਹੈ, ਕਰ ਸੇਵਾ ਭਜ ਹਰ ਹਰ ਗੁਰਮੁਖ, ਕਿ ਸੇਵਾ ਵੀ ਕਰੋ, ਨਾਲ ਉਸ ਪ੍ਰਭੂ ਦਾ ਨਾਮ ਵੀ ਲਓ, ਤਾਂ ਉਹ ਸਿੱਖੀ ਸਿਧਾਂਤਾਂ ਅਨੁਸਾਰ ਉਹ ਸੇਵਾ ਬਣਦੀ ਹੈ। ਪਰੰਤੂ ਜੋ ਆਮ ਦੇਖਣ ਵਿੱਚ ਆਇਆ ਹੈ, ਜਿਵੇਂ ਕਿ drjagmohansingh ਹੋਰਾਂ ਨੇ ਵੀ ਉਦਾਹਰਨ ਦਿੱਤੀ ਕਿ ਸਾਨੂੰ ਬਹੁਤ ਚੁਣੌਤੀਆਂ ਆ ਰਹੀਆਂ ਨੇ ਸੇਵਾ ਦੇ ਕੰਸੈਪਟ ਦੇ ਵਿੱਚ ਆਧੁਨਿਕ ਜ਼ਮਾਨੇ ਦੇ ਵਿੱਚ। ਇਸ ਬਾਰੇ ਗੁਰੂ ਅਰਜਨ ਦੇਵ ਜੀ ਨੇ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਸੇਵਾ ਥੋੜ੍ਹੀ ਮੰਗਣ ਬਹੁਤਾ, ਮੋਹਲ ਨਾ ਪਾਵੇ ਕਹਿ ਤੋਂ ਬਹੁਤਾ। ਕਹਿੰਦਾ ਹੈ ਮੈਂ ਬਹੁਤ ਪਹੁੰਚਿਆ ਹੋਇਆ, ਪਰ ਥੋੜ੍ਹੀ ਜਿਹੀ ਸੇਵਾ ਕਰਕੇ ਇੰਨਾ ਕੁਛ ਅਸੀਂ ਮੰਗ ਲੈਂਦੇ ਹਾਂ। ਗੁਰਦੁਆਰਾ ਸਾਹਿਬ ਜਾ ਕੇ ਪੰਜ ਰੁਪਏ ਮੱਥਾ ਟੇਕ ਕੇ ਦਸ ਪੰਦਰਾਂ ਅਸੀਂ ਉੱਥੇ ਇੱਛਾਵਾਂ ਰੱਖ ਦਿੰਦੇ ਨੇ ਕਿ ਆਹ ਵੀ ਹੋ ਜੇ, ਆਹ ਵੀ ਹੋ ਜੇ। ਸੋ ਮੰਗਣ ਬਹੁਤਾ ਜਿਹੜਾ ਹੈ ਨਾ, ਉਹ ਸੇਵਾ ਉਹਨੂੰ ਨਹੀਂ ਮੰਨਿਆ ਜਾ ਸਕਦਾ। gurunanakdevji ਨੇ ਐਕਸਟਰੀਮ ਲੈਵਲ ਆਫ ਜੋ ਸੇਵਾ ਹੈ ਉਹਦੀ ਗੱਲ ਕੀਤੀ ਕਿ ਸੇਵਾ ਸਿਰ ਵੱਢ ਕੇ ਵੀ, ਆਪਣਾ ਸਿਰ ਕਟਵਾ ਕੇ ਵੀ ਕੀਤੀ ਜਾ ਸਕਦੀ ਹੈ। ਉਹਨਾਂ ਦਾ ਕਥਨ ਹੈ ਕਿ ਸੀਸ ਵੱਢੇ ਕਰ ਬੈਸਣ ਦੀਜੈ, ਕਿ ਆਪਣੇ ਗੁਰੂ ਨੂੰ ਆਪਣਾ ਸਿਰ ਕੱਟ ਕੇ ਉਹਦੀ ਸੀਟ ਬਣਾ ਕੇ ਉਹਨੂੰ ਕਿਹਾ ਕਿ ਤੂੰ ਇੱਥੇ ਬੈਠ, ਬਿਨ ਸਿਰ ਸੇਵ ਕਰੀਜੈ, ਕਿ ਹੁਣ ਮੇਰਾ ਸਿਰ ਹੈ ਨਹੀਂ ਫਿਰ ਵੀ ਮੈਂ ਸੇਵਾ ਕਰ ਰਿਹਾ। ਸੋ ਇਹਦਾ ਮਤਲਬ ਇਹ ਹੈ ਕਿ ਸਾਨੂੰ ਬਹੁਤਾ ਰੈਸ਼ਨਲ ਜਦੋਂ ਅਸੀਂ ਹੁੰਦੇ ਹਾਂ ਉਦੋਂ ਸੇਵਾ ਨਹੀਂ ਹੋ ਸਕਦੀ। ਜਦੋਂ ਅਸੀਂ ਸੋਚਦੇ ਹਾਂ ਕਿ ਇਹਦਾ ਕੀ ਫਾਇਦਾ ਹੋਊ, ਇਹ ਕੋਈ ਕੀ ਸੋਚੂ, ਉਸ ਤਰ੍ਹਾਂ ਦੀ ਸੇਵਾ ਸਿੱਖੀ ਵਿੱਚ ਪ੍ਰਵਾਨ ਨਹੀਂ ਹੈ। ਅੱਗੇ ਜਾ ਕੇ ਗੁਰੂ ਅਰਜਨ ਦੇਵ ਜੀ ਦਾ ਫਿਰ ਕਥਨ ਹੈ, ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਸੋ ਜਿਹੜਾ ਨਿਸ਼ਕਾਮ ਸੇਵਾ ਕਰੇਗਾ ਰੱਬ ਉਸ ਨੂੰ ਹੀ ਪ੍ਰਾਪਤ ਹੁੰਦਾ ਹੈ। ਸੋ ਇਹ ਮੇਨ ਸਿੱਖੀ ਦਾ ਸਿਧਾਂਤ ਹੈ। ਜਾਂ ਫਿਰ gurunanakdevji ਨੇ ਕਿਹਾ ਸੀ ਕਿ ਜੇ ਸੇਵਾ ਕਰਨੀ ਹੈ ਤਾਂ ਨੌਕਰ ਬਣ ਕੇ ਕਰੋ।
seva ਕਰੇ ਸੋ ਚਾਕਰ ਹੋਏ, ਜਲ ਥਲ ਮਹੀਅਲ ਰੱਬ ਰਿਆ ਸੋਏ। ਸੋ ਰੱਬ ਦੇ ਨੌਕਰ ਬਣ ਕੇ ਜੇ ਤੁਸੀਂ ਮਨੁੱਖਤਾ ਦੀ ਸੇਵਾ ਕਰੋਗੇ, ਅਜਿਹੀ ਸੇਵਾ ਪ੍ਰਵਾਨਿਤ ਹੋਏਗੀ। ਇਸ ਦੁਨੀਆ ਦੇ ਵਿੱਚ ਜੇ ਗੁਰਬਾਣੀ ਅਨੁਸਾਰ ਜੇ ਇਸ ਦੁਨੀਆ ਦੇ ਵਿੱਚ ਤੁਸੀਂ ਸੁਖੀ ਰਹਿਣਾ ਤੇ ਨਾਲ ਦੀ ਨਾਲ ਅਗਲੇ ਜਨਮ ਲਈ ਵੀ ਤੁਸੀਂ ਆਪਣਾ ਸਵਾਰਨਾ ਹੈ ਅੱਗਾ, ਤਾਂ ਤੁਹਾਨੂੰ ਗੁਰਬਾਣੀ ਅਨੁਸਾਰ ਸੇਵਾ ਕਰਨੀ ਚਾਹੀਦੀ ਹੈ। gurunanakdevji ਦਾ ਕਥਨ ਹੈ ਕਿ ਸੁਖ ਹੋਵੇ ਸੇਵ ਕਮਾਣੀਆਂ, ਸਭ ਦੁਨੀਆ ਆਵਣ ਜਾਣੀਆਂ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ। ਸੋ ਅਗਲੀ ਦਰਗਾਹ ਦੇ ਵਿੱਚ ਵੀ ਜੇ ਤੁਸੀਂ ਸੁੱਖ ਪਾਉਣਾ ਹੈ ਤਾਂ ਤੁਹਾਨੂੰ ਇਸ ਜ਼ਮਾਨੇ ਦੇ ਵਿੱਚ ਮਨੁੱਖਤਾ ਦੀ ਸੇਵਾ ਕਰਨੀ ਪਏਗੀ। ਤੇ ਸੇਵਾ ਤੋਂ ਬਿਨਾਂ sikhism ਦਾ ਜੋ ਸਿਧਾਂਤ ਹੈ, ਸੇਵਾ ਤੋਂ ਬਿਨਾਂ ਅੱਗੇ ਨਹੀਂ ਚੱਲ ਸਕਦਾ। ਇਹ ਤਾਂ ਫੈਸਲਾ gurunanakdevji ਨੇ ਉਦੋਂ ਹੀ ਕਰਤਾ ਸੀ ਕਿ ਬਿਨ ਸੇਵਾ ਫਲ ਕਬੂ ਨਾ ਪਾਵਸ, ਸੇਵਾ ਕਰਨੀ ਸਾਰੀ। ਤੇ ਐਕਸਟਰੀਮ ਜੋ ਸੇਵਾ ਬਾਰੇ ਕਿਹਾ ਭਾਈ ਗੁਰਦਾਸ ਜੀ ਨੇ, ਜਿਵੇਂ ਕਿ ਹੁਣੇ ਭਾਈ ਸਾਹਿਬ ਨੇ ਵੀ ਉਦਾਹਰਨ ਦਿੱਤੀ ਸੀ ਕਿ ਭਾਈ ਗੁਰਦਾਸ ਦੀ ਬਾਣੀ ਨੂੰ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਬਰਾਬਰ ਸਮਝਦੇ ਹਾਂ। ਇੱਥੋਂ ਤੱਕ ਕਿ ਦਰਬਾਰ ਸਾਹਿਬ ਦੇ ਵਿੱਚ ਜਦੋਂ ਕੀਰਤਨ ਕੀਤਾ ਜਾਂਦਾ, ਉੱਥੇ ਭਾਈ ਗੁਰਦਾਸ ਦੀ ਬਾਣੀ ਜਾਂ ਗੁਰੂ ਗੋਬਿੰਦ ਸਿੰਘ ਦੀ ਬਾਣੀ ਜਾਂ ਭਾਈ ਨੰਦ ਲਾਲ ਜੀ ਦੀ ਬਾਣੀ, ਇਹਨਾਂ ਨੂੰ ਬਰਾਬਰ ਸਮਝਿਆ ਜਾਂਦਾ। ਭਾਈ ਗੁਰਦਾਸ ਦੀ ਬਾਣੀ ਗੁਰਬਾਣੀ ਦੇ ਬਰਾਬਰ ਹੈ। ਸੋ ਭਾਈ ਗੁਰਦਾਸ ਦਾ ਕਥਨ ਹੈ, ਬਿਨ ਸੇਵਾ ਧ੍ਰਿਗ ਹੱਥ ਪੈਰ ਹੋਰ ਨਿਹਫਲ ਕਰਨੀ। ਉਹ ਇਹ ਜਿਹੜੇ ਤੁਹਾਡੇ ਹੱਥ ਪੈਰ, ਜੋ ਤੁਹਾਡਾ ਸਰੀਰ ਹੈ, ਇਹ ਬਿਨਾਂ ਸੇਵਾ ਤੋਂ ਇਹ ਧ੍ਰਿਗ ਹੈ, ਇਹਦਾ ਕੋਈ ਫਾਇਦਾ ਨਹੀਂ ਹੈ। ਜੇ ਇਹਦਾ ਤੁਸੀਂ ਫਾਇਦਾ ਲੈਣਾ ਹੈ ਤਾਂ ਤੁਹਾਨੂੰ ਮਨੁੱਖਤਾ ਦੀ ਸੇਵਾ ਕਰਨੀ ਚਾਹੀਦੀ ਹੈ। ਸੋ ਕਿਉਂਕਿ ਮੈਂ ਪਹਿਲਾਂ ਹੀ ਕਹਿ ਚੁੱਕਿਆ ਕਿ ਮੇਰਾ ਇਹ ਵਿਸ਼ਾ ਨਹੀਂ ਹੈ, ਸੋ ਗੁਰਬਾਣੀ ਦੀ ਓਟ ਲੈ ਕੇ ਮੈਂ ਜੋ ਮੈਨੂੰ ਲੱਗਿਆ ਕਿ ਇਸ ਤਰ੍ਹਾਂ ਦੇ ਮੈਨੂੰ ਵਿਚਾਰ ਪੇਸ਼ ਕਰਨੇ ਚਾਹੀਦੇ ਹੈ, ਗੁਰਬਾਣੀ ਦੀ ਓਟ ਲੈ ਕੇ ਮੈਂ ਕੀਤੇ ਹੈ। ਉਮੀਦ ਹੈ ਕਿ ਇਹਦੇ ਵਿੱਚ ਕੁਛ ਇੱਧਰ ਉੱਧਰ ਹੋ ਹੀ ਨਹੀਂ ਸਕਦਾ, ਕਿਉਂਕਿ ਅਸੀਂ ਗੁਰਬਾਣੀ ਨੂੰ ਫੋਲੋ ਕਰਦੇ ਹਾਂ। ਜੋ ਗੁਰਬਾਣੀ ਕਹਿ ਰਹੀ ਹੈ ਉਹ ਸਾਡੇ ਲਈ ਅਟੁੱਟ ਹੈ, ਉਹ ਸਾਡੇ ਲਈ ਅਟਲ ਸੱਚਾਈ ਹੈ। ਇੱਕ ਵਾਰ ਫਿਰ ਪ੍ਰਬੰਧਕਾਂ ਦਾ, ਖਾਸ ਤੌਰ ਤੇ ਡਾਕਟਰ ਹਰਜੋਤ ਸਿੰਘ ਦਾ ਬਹੁਤ ਬਹੁਤ ਧੰਨਵਾਦ।